ਸਰ, ਕੀ ਮਾਮਲਾ ਸਾਰਾ ਇਹ, ਕੀ ਕਾਰਵਾਈ ਕੀਤੀ ਗਈ ਹੈ?
ਮਾਨਯੋਗ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ, ਮੈਡਮ ਅਮਨੀਤ ਕੌਂਡਲ ਜੀ ਆਈਪੀਐਸ, ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਕੱਲ ਇੱਕ ਜਿਹੜਾ ਛੱਬੀ ਸੱਤ ਪੱਚੀ ਨੂੰ ਇੱਕ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਤਲਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ ਪੱਚੀ ਤਰੀਕ ਨੂੰ ਸੱਤ ਰਾਤ ਨੌ ਵਜੇ ਇੱਕ ਫੋਨ ਆਇਆ ਅਨਨੋਨ ਨੰਬਰ ਤੋਂ, ਤੇ ਜਿਨ੍ਹਾਂ ਨੇ ਉਹਨੂੰ ਧਮਕੀਆਂ ਦੇ ਕੇ ਉਹਦੇ ਪਾਸੋਂ ਦੋ ਲੱਖ ਰੁਪਏ ਦੀ, ਫਿਰ ਇੱਕ ਲੱਖ ਰੁਪਏ ਦੀ ਜਿਹੜੀ ਹੈਗੀ ਆ ਮੰਗ ਕੀਤੀ। ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਅਹ, ਤਿੰਨ ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ। ਇਹਦੇ ਚ ਨਜ਼ੀਰ ਖਾਂ, ਸਲੀਮ ਖਾਂ ਤੇ ਇੰਦਰਜੀਤ ਸਿੰਘ, ਇਹ ਤਿੰਨੋਂ ਤਲਵੰਡੀ ਦੇ ਰਹਿਣ ਵਾਲੇ ਆ। ਤੇ ਇਹਨਾਂ ਨੂੰ ਤਿੰਨੋਂ ਦੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ, ਮੁੱਖ ਅਫਸਰ ਥਾਣਾ ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਅਰੈਸਟ ਕਰ ਲਿਆ।
ਸਰ, ਇਹਨਾਂ ਕੋਈ ਬਰਾਮਦਗੀ ਕੀਤੀ ਗਈ ਕਿਸੇ ਚੀਜ਼ ਦੀ, ਕੋਈ ਇਹਨਾਂ ਤੋਂ ਕੋਈ ਅਸਲਾ ਬਰਾਮਦ ਕੀਤਾ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ?
ਤੇ ਹਾਲੇ ਇਹਦੇ ਤੇ ਜਿਹੜੀ ਆ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਉਹ ਚੱਲ ਰਹੀ ਹੈ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਉਹ ਅੱਗੇ ਦੱਸਾਂਗੇ ਤੁਹਾਨੂੰ।
ਸਰ, ਇਹਨਾਂ ਦਾ ਕੋਈ ਕਿਸੇ ਗੈਂਗ ਨਾਲ ਵੀ ਲਿੰਕ ਹੈਗਾ, ਕਿਸੇ ਗੈਂਗਸਟਰ ਨਾਲ ਲਿੰਕ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈਗੀ ਜਾਂਚ?
ਇਹ ਉਹੀ ਮੁੱਢਲੀ ਤਫਤੀਸ਼ ਹਾਲੇ ਜਿਹੜੀ ਹੈ, ਉਹਦੇ ਵਿੱਚ ਸਾਡੀ ਸਭ ਤੋਂ ਫਸਟ ਪ੍ਰਾਇਓਰਟੀ ਸੀਗੀ ਵੀ ਅਸੀਂ ਇਹਨਾਂ ਨੂੰ, ਮਾੜੇ ਅਨਸਰਾਂ ਨੂੰ ਜਿਹੜਾ ਪਹਿਲਾਂ ਪਹਿਲ ਦੇ ਆਧਾਰ ਤੇ ਫੜੀਏ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ, ਉਹ ਜਿਹੜੀ ਇਹ ਦੂਰ ਹੋ ਸਕੇ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਨੈਕਸਟ ਜਿਵੇਂ ਵੀ ਹੋਊਗਾ, ਇਹਦੇ ਲਿੰਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ, ਉਹ ਤੁਹਾਨੂੰ ਦੱਸਾਂਗੇ।
ਸਰ, ਲਗਾਤਾਰ ਫਰੌਤੀ ਦੇ ਮਾਮਲੇ ਤਲਵੰਡੀ ਸਾਬੋ ਜਾ ਰਹੇ ਨੇ। ਪਿਛਲੇ ਸਮੇਂ 'ਚ ਵੀ ਕਈ ਮਾਮਲੇ ਦਰਜ ਕੀਤੇ ਨੇ ਪੁਲਿਸ ਨੇ, ਬੰਦੇ ਵੀ ਫੜੇ ਗਏ ਨੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ 'ਚ ਡਰ ਸਹਿਮ ਦੇਖਣ ਨੂੰ ਮਿਲਦਾ ਹੈਗਾ। ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਜਾਂ ਕਿ ਉਹਨਾਂ ਉਹਨਾਂ ਦਾ ਅਹ, ਤਾਂ ਜੋ ਮਲਾਲ ਬਣਿਆ ਰਹੇ?
ਦੇਖੋ, ਮੇਰੇ ਕੋਲ ਜਿਹੜਾ ਹੈ ਇੱਕ ਅਹ, ਮਤਲਬ ਪਹਿਲਾਂ ਆਇਆ ਸੀਗਾ ਧਿਆਨ, ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ। ਤੇ ਇੱਕ ਜਿਹੜਾ ਹੈਗਾ ਆ ਦੂਸਰਾ ਮਸਲਾ ਮੇਰੇ ਧਿਆਨ 'ਚ ਆਇਆ, ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤੁਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਨੂੰ ਜਿਹੜਾ ਫੜ ਲਿਆ। ਤੇ ਉਹ ਪਹਿਲੀ ਜਿਹੜੀ ਕਾਲ ਸੀਗੀ, ਉਹਦੇ 'ਚ ਵੀ ਅਸੀਂ ਦੋਸ਼ੀਆਂ ਨੂੰ ਜਿਹੜਾ ਹੈਗਾ ਫੜ ਲਿਆ ਸੀਗਾ। ਤੇ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਹੈਗੀਆਂ ਵੀ ਇਹਦੇ 'ਚ ਗੈਂਗਸਟਰਿਜ਼ਮ ਦੇ ਵਿੱਚ ਜਾਂ ਫਿਰੌਤੀ, ਐਕਸਟੋਰਸ਼ਨ ਕਾਲਾਂ ਜਿਹੜੀਆਂ ਆਉਂਦੀਆਂ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਪਹਿਲ ਦੇ ਆਧਾਰ ਤੇ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਫੜ ਕੇ ਇਮੀਡੀਏਟਲੀ ਜਿਹੜਾ ਹਵਾਲਾਤ ਦੇ ਵਿੱਚ।
ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਜੇ ਕੋਈ ਵੀ ਤੁਹਾਡੇ ਕੋਲ ਕੋਈ ਇਹੋ ਜਿਹੀ ਕਾਲ ਆਉਂਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ, ਪੈਸੇ ਦੇਣ ਦੀ ਲੋੜ ਨਹੀਂ ਤੇ ਫਿਰੌਤੀ ਦੀ ਕੋਈ ਅਹ, ਡਰ ਭੈ ਦੀ ਭਾਵਨਾ ਪੈਦਾ ਕਰਨ ਦੀ ਲੋੜ ਨਹੀਂ। ਪੁਲਿਸ ਤੁਹਾਡੇ ਨਾਲ ਹੈ, ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਉੱਚ ਅਫਸਰ ਤੁਹਾਡੇ ਨਾਲ ਹੈ।